Welcome back to my channel, students. ਅੱਜ ਆਪਾਂ ਕਰਾਂਗੇ ਪੰਜਾਬੀ ਵਿੱਚ ਮੇਰੇ ਦਾਦਾ ਜੀ ਉੱਤੇ ਲੇਖ। ਮੇਰੇ ਦਾਦਾ ਜੀ ਦਾ ਨਾਂ ਡੈਸ਼ ਹੈ। ਜਿਵੇਂ ਕਿ ਇੱਥੇ ਮੈਂ ਲਿਖਿਆ ਹੈ ਪੂਰਨ ਲਾਲ, ਮੇਰੇ ਦਾਦਾ ਜੀ ਦਾ ਨਾਮ ਪੂਰਨ ਲਾਲ ਹੈ। ਉੱਦਾਂ ਹੀ ਤੁਸੀਂ ਆਪਣੇ ਦਾਦਾ ਜੀ ਦਾ ਨਾਮ ਇੱਥੇ ਲਿਖੋਗੇ, ਜੋ ਤੁਹਾਡੇ ਦਾਦਾ ਜੀ ਦਾ ਨਾਮ ਅਸਲ ਵਿੱਚ ਹੈ। ਸੋ ਪਹਿਲੀ ਲਾਈਨ ਆਪਾਂ ਆਪਣੇ ਦਾਦਾ ਜੀ ਦਾ ਨਾਮ ਦੱਸਣਾ ਹੁੰਦਾ। ਪਹਿਲਾਂ ਆਪਾਂ ਲਿਖਾਂਗੇ, ਮੇਰੇ ਦਾਦਾ ਜੀ ਦਾ ਨਾਮ ਪੂਰਨ ਲਾਲ ਹੈ। ਉਹਨਾਂ ਦੀ ਉਮਰ 62 ਸਾਲ ਹੈ। ਦੂਜੀ ਲਾਈਨ ਦੇ ਵਿੱਚ ਉਹਨਾਂ ਦੀ ਉਮਰ ਦੱਸਾਂਗੇ। ਉਹ ਸਵੇਰੇ ਜਲਦੀ ਉੱਠਦੇ ਹਨ ਅਤੇ ਸੈਰ ਕਰਨ ਜਾਂਦੇ ਹਨ। ਅੱਗੇ ਉਹਨਾਂ ਦੀਆਂ ਸਾਰੀਆਂ ਚੰਗੀਆਂ ਆਦਤਾਂ ਬਾਰੇ, ਚੰਗਿਆਈਆਂ ਬਾਰੇ ਆਪਾਂ ਦੱਸਣਾ ਹੈ। ਤੋਂ ਸਭ ਤੋਂ ਪਹਿਲਾਂ, ਉਹ ਸਵੇਰੇ ਜਲਦੀ ਉੱਠਦੇ ਹਨ ਅਤੇ ਸੈਰ ਕਰਨ ਜਾਂਦੇ ਹਨ। ਉਹਨਾਂ ਦੀ ਸਿਹਤ ਚੰਗੀ ਅਤੇ ਅਰੋਗ ਹੈ। ਉਹ ਸਾਰਿਆਂ ਤੋਂ ਪਹਿਲਾਂ ਉੱਠਦੇ ਹਨ। ਉਹ ਹਰ ਰੋਜ਼ ਪਾਠ ਕਰਦੇ ਹਨ। ਉਹ ਸਾਦਾ ਭੋਜਨ ਕਰਦੇ ਹਨ। ਉਹ ਸਾਨੂੰ ਕਹਾਣੀਆਂ ਵੀ ਸੁਣਾਉਂਦੇ ਹਨ। ਸਾਰੇ ਉਹਨਾਂ ਦਾ ਆਦਰ ਕਰਦੇ ਹਨ। ਉਹ ਦਿਆਲੂ ਸੁਭਾਅ ਦੇ ਹਨ। ਮੈਨੂੰ ਮੇਰੇ ਦਾਦਾ ਜੀ ਬਹੁਤ ਚੰਗੇ ਲੱਗਦੇ ਹਨ। ਪਰਮਾਤਮਾ ਉਹਨਾਂ ਦੀ ਉਮਰ ਲੰਬੀ ਕਰੇ।